ਕੁੜੇ ਕੀ ਹੋਇਆ ਤੈਨੂੰ?
ਕੁਝ ਨਹੀਂ ਹੋਇਆ ਮੰਮੀ।
ਤੂੰ ਬੜਾ ਮੂੰਹ ਲਮਕਾਇਆ ਵਾ।
ਲਮਕਾਉਣਾ ਕੀ ਆ ਮੰਮੀ, ਆ ਭਾਬੀ ਆ ਨਾ, ਮੈਂ ਜਾਣਾ ਸੀ ਐਡਮਿਸ਼ਨ ਕਰਾਉਣ ਸਵੇਰੇ, ਦੱਸਿਆ ਸੀ ਨਾ।
ਆਹੋ।
ਕਿੰਨੀ ਖੁਸ਼ ਸੀ ਮੈਂ ਸਵੇਰੇ। ਅੰਦਰ ਗਈ ਭਾਬੀ ਦੇ ਕਮਰੇ 'ਚ ਕਿ ਵੀਰ ਕਿੱਥੇ ਆ, ਤੇ ਮੈਨੂੰ ਅੱਗੋਂ ਪੁੱਛਣ ਲੱਗੀ ਕਿੱਥੇ ਜਾਣਾ ਤੂੰ?
ਹੂੰ।
ਤੇ ਮੈਂ ਜਿੱਥੇ ਮੈਂ ਐਡਮਿਸ਼ਨ ਲੈਣ ਜਾਣਾ, ਤੇ ਅੱਗੋਂ ਮੈਨੂੰ ਭਾਬੀ ਕਹਿੰਦੀ,
ਭਲਾ ਉਹਨੂੰ ਦੱਸਿਆ ਨਾ ਹੋਊਗਾ ਰਘਬੀਰ ਨੇ?
ਉਹਦਾ ਤੇ ਮੰਮੀ ਮੈਨੂੰ ਪਤਾ ਨਹੀਂ ਆ। ਭਾਬੀ ਕਹਿੰਦੀ ਸਾਡੇ ਕੋਲ ਪੈਸੇ ਹੈ ਨਹੀਂ ਆ ਤੈਨੂੰ ਕੋਰਸ ਕੂਰਸ ਕਰਾਉਣ ਵਾਸਤੇ, ਘਰੇ ਬਹਿ ਜਾ ਚੁੱਪ ਕਰਕੇ, ਅੱਗੇ ਤੇਰੀ ਪੜ੍ਹਾਈ ਮੈਂ ਹੀ ਪੂਰੀ ਕਰਾਈ ਆ, ਸਾਡੇ ਕੋਲ ਨੀ ਹੁਣ ਇੰਨੇ ਪੈਸੇ ਲਾਈ ਜਾਣ ਡੇ।
ਫਿੱਟੇ ਮੂੰਹ ਘਰ ਇਹਦਾ। ਪੈਸੇ ਦੱਸ ਇਹਨੇ ਲਾਉਣੇ ਆ? ਪੈਸੇ ਤਾਂ ਅਸੀਂ ਲਾਉਣੇ ਆ। ਜਦੋਂ ਅਸੀਂ ਕਹਿੰਦੇ ਹਾਂ ਨਾ ਵੀ ਨਹੀਂ ਪੜਾਉਣਾ, ਤੇ ਉਦੋਂ ਇਹ ਕਹਿੰਦੀ ਵੀ ਅਸੀਂ ਪੜਾਉਣਾ ਵਾ, ਤੇ ਹੁਣ ਵੇਖ ਲਾ। ਨਾਲੇ ਪੈਸੇ ਇਹਨੇ ਕਿਹੜੇ ਪੇਕਿਆਂ ਤੋਂ ਲਿਆ ਕੇ ਦੇਣੇ ਆ?
ਆਹ
ਹੈ ਤਾਂ ਆ ਜਾ ਕੇ ਉਹਦਾ ਭਰਾ ਤੇਰਾ ਕਮਾਈ ਕਰਨ ਡਿਆ ਵਾ, ਉਹੀ ਪੈਸੇ ਖਰਚਣੇ ਆ।
ਉਹੀ ਤੇ ਮੰਮੀ, ਵੀਰ ਜੀ ਤੇ ਮੰਨੇ ਸੀਗੇ ਪਹਿਲਾਂ ਕਿ ਵੀ ਕੋਈ ਨਹੀਂ।
ਨਹੀਂ ਵੀਰ ਜੀ ਮੰਨੇ, ਹੁਣ ਵੀ ਤਾਂ ਮੰਨੇ, ਉਹਨੂੰ ਕਿਹੜਾ ਪਤਾ ਹੋਣਾ ਵਾ। ਇਹ ਤਾਂ ਉਹਦੇ ਨਾਲ ਹੀ ਗੱਲ ਹੋਈ, ਤੇਰੀ ਭਰਜਾਈ ਨਹੀਂ।
ਪਤਾ ਨਹੀਂ ਮੰਮੀ, ਚਲੋ ਕੋਈ ਗੱਲ ਨਹੀਂ, ਜੋ ਕੁਛ ਵੀ ਆ ਹੁਣ ਤੁਸੀਂ ਨਾ ਕੁਛ ਕਿਹੋ ਭਾਬੀ ਨੂੰ।
ਕਿਉਂ ਨਾ ਕਿਉਂ? ਏਦਾਂ ਫਿਰ ਤੈਨੂੰ ਉਹਨੇ ਪਾਉਣਾ ਹੀ ਨੀ ਗਾ ਕਾਲਜ, ਤੇ ਫੇਰ ਕਿੱਦਾਂ ਕਰੇਗੀ?
ਮੰਮੀ ਮੈਂ ਵੀ ਮੰਨਦੀ ਆ ਕਿ ਔਖੀ ਹੋ ਕੇ ਵੀਰ ਜੀ ਨੇ ਮੈਨੂੰ ਪੜ੍ਹਾਈ ਕਰਾਈ ਆ, ਹੁਣ ਕੋਰਸ ਤੇ ਵਾਕਿਆ ਪੈਸੇ ਵੀ ਬੜੇ ਲੱਗਦੇ ਆ, ਛੱਡੋ ਪਰੇ ਰਹਿਣ ਦੋ।
ਤੇ ਪੁੱਤ ਪੈਸੇ ਲੱਗਦੇ ਤੇ ਪੈਸੇ ਭਰਾ ਨੇ ਲਾਉਣੇ ਆ, ਜਦੋਂ ਮੰਨ ਗਿਆ ਉਹਦੇ ਕੋਲ ਹੋਣਗੇ ਤਾਂ ਉਹਨੇ ਲਾਉਣੇ ਆ।
ਤੇ ਹੁਣ ਮੈਂ ਕੀ ਕਰ ਸਕਦੀ ਜੇ ਭਾਬੀ ਨੇ ਮਨਾ ਕਰਤਾ ਵਾ।
ਇਹਦੇ ਐਵੇਂ ਢਿੱਡ ਪੀੜ ਹੋਣ ਡਈ।
ਭਾਬੀ ਨੇ ਮੰਮੀ ਮਨਾ ਕਰਤਾ, ਰਹਿਣ ਦੋ ਐਵੇਂ। ਅੱਗੇ ਮੈਂ ਰਿਸ਼ਤੇ ਨੂੰ ਨਾ ਕੀਤੀ ਸੀ ਨਾ, ਇਸੇ ਗੱਲੋਂ ਕਿੰਨੀ ਲੜਾਈ ਰਹੀ ਆ। ਆ ਭਾਬੀ ਉਦੋਂ ਦੀ ਮੇਰੇ ਨਾਲ ਗੁੱਸੇ ਆ। ਜੇ ਹੁਣ ਮੈਂ ਲੜਾਈ ਕਰਕੇ ਕੋਰਸ ਜੁਆਇਨ ਕੀਤਾ ਨਾ ਤੇ ਸਗੋਂ ਜ਼ਿਆਦਾ ਲੜਾਈ ਪੈਣੀ ਜੇ। ਛੱਡੋ ਪਰੇ ਰਹਿਣ ਦੋ, ਕੋਈ ਗੱਲ ਨਾ ਕਰਿਓ ਹੁਣ ਭਾਬੀ ਦੇ ਨਾਲ।
ਇਹ ਕੌਣ ਹੁੰਦੀ ਤੈਨੂੰ ਰੋਕਣ ਵਾਲੀ? ਇਹਦਾ ਕੀ ਮਤਲਬ ਆ ਰੋਕਣ ਦਾ, ਜਦੋਂ ਤੇਰਾ ਭਰਾ ਤੈਨੂੰ ਪੜਾਉਣ ਡਿਆ ਵਾ?
ਨਹੀਂ ਮੰਮੀ ਰਹਿਣ ਦੋ, ਛੱਡੋ ਪਰੇ, ਕੋਈ ਗੱਲ ਨਾ ਕਰਿਓ, ਐਵੇਂ ਲੜਾਈ ਪੈਣੀ ਆ। ਨਾਲੇ ਹੁਣ ਜੇ ਵੀਰ ਜੀ ਨੇ ਕਿਹਾ ਸੀ ਮੈਨੂੰ ਜੇ ਜਾਣਾ ਹੁੰਦਾ ਤੇ ਭਾਬੀ ਨੇ ਕਦੇ ਤਾਂ ਕਹਿ ਦੇਣਾ ਸੀ ਕਿ ਚੱਲ ਜਾਓ। ਹੁਣ ਭਾਬੀ ਨੇ ਮੈਨੂੰ ਲੱਗਦਾ ਮਨਾ ਕਰ ਦਿੱਤਾ ਵਾ। ਤੇ ਗੱਲ ਵੀ ਇਹਦੇ ਵੈਸੇ ਠੀਕ ਵਾ ਕਿ ਵੀ ਇੰਨੇ ਪੈਸੇ ਲਾਏ ਹੋਣਗੇ ਕਿੱਥੋਂ।
ਉਹ ਗੱਲ ਪੈਸੇ ਲਿਆਉਣੇ ਕਿੱਥੋਂ, ਤੈਨੂੰ ਇਹ ਗੱਲ ਨਾਲ ਕੀ ਲੱਗੇ? ਉਹ ਜਿੱਥੋਂ ਮਰਜ਼ੀ ਲਿਆਵੇ ਨਾ ਲਿਆਵੇ, ਏਦਾਂ ਦੀਆਂ ਗੱਲਾਂ ਨਹੀਂ ਸੋਚੀਦੀਆਂ ਹੁੰਦੀਆਂ। ਤੇ ਨਾਲੇ ਮੇਰੀ ਗੱਲ ਸੁਣ, ਜੇ ਤੂੰ ਪੜ੍ਹਨਾ ਵਾ ਨਾ, ਕੋਰਸ ਕਰਨਾ ਵਾ, ਤੇ ਤੂੰ ਕਰਨਾ ਵਾ, ਉਹਦੇ ਪੈਸਿਆਂ ਨਾਲ ਨਹੀਂ ਕਰਨਾ।
ਮੰਮੀ ਕੋਰਸ ਕਰਨਾ ਤੇ ਮੈਂ ਵੀ ਚਾਹੁੰਦੀ ਆ, ਤਾਂ ਹੀ ਤੇ ਮੈਂ ਇੰਨੀ ਰੀਝ ਨਾਲ ਸਵੇਰੇ ਤਿਆਰ ਹੋਈ ਸੀ। ਹੁਣ ਮੈਨੂੰ ਕੀ ਪਤਾ ਸੀਗਾ ਕਿ ਵੀ ਵੀਰ ਜੀ ਵੀ ਹੁਣ ਘਰ ਹੈ ਹੀ ਨਹੀਂ, ਨਹੀਂ ਤੇ ਮੈਂ ਵੀਰ ਜੀ ਉਹਨਾਂ ਨਾਲ ਗੱਲ ਕਰ ਲੈਂਦੀ।
ਤਾਂ ਹੀ ਮੈਂ ਤੈਨੂੰ ਕਹਿਣਾ ਕਿ ਤੈਨੂੰ ਪਤਾ ਵਾ ਕਿ ਨਹੀਂ ਪਤਾ। ਉਹਨੇ ਜੇ ਹਾਂ ਕੀਤੀ ਤਾਂ ਤੈਨੂੰ ਜ਼ਰੂਰ ਕੋਰਸ ਕਰਾਊਗਾ, ਤੂੰ ਟੈਨਸ਼ਨ ਨਾ ਲੈ। ਤੇ ਰਹੀ ਗੱਲ ਇਹਦੀ, ਇਹਨੂੰ ਕੌਣ ਪੁੱਛਦਾ ਵਾ? ਉਹਨੇ ਪੁੱਛਣਾ ਉਹਨੂੰ ਜਦੋਂ ਕਿ ਤੈਨੂੰ ਕੋਰਸ ਕਰਾਉਣਾ ਵਾ? ਪੈਸੇ ਉਹਨੇ ਲਾਉਣੇ, ਲੈਣ ਨਹੀਂ ਦੇਣ ਨਹੀਂ, ਐਵੇਂ ਢਿੱਡੜੀਆਂ ਲੈਂਦੀ ਰਹਿੰਦੀ ਇਹ ਵੀ ਬੈਠੀ ਕਿਤੇ, ਮੈਨੂੰ ਸਮਝ ਨਹੀਂ ਆਉਂਦੀ। ਤੇ ਰਹੀ ਗੱਲ ਰਿਸ਼ਤੇ ਦੀ, ਕਈ ਵਾਰੀ ਹੁੰਦਾ ਤੇ ਕਈ ਵਾਰੀ ਹਟਦਾ ਵਾ, ਐਵੇਂ ਨੀ ਲੋਕੀ ਰਿਸ਼ਤਾ ਕਰ ਦਿੰਦੇ, ਕਈ ਵਾਰੀ ਵੇਖ ਪਰਖ ਕੇ ਕਰੀਦਾ ਵਾ। ਤੇ ਤੂੰ ਉਹ ਗੱਲ ਨੂੰ ਦਿਲ ਤੇ ਨਾ ਲਿਆ, ਉਹ ਗੱਲ ਨੂੰ ਹੁਣ ਛੱਡ ਦੇ, ਦਿਮਾਗ ਚੋਂ ਕੱਢ ਦੇ। ਤੂੰ ਉਹ ਗੱਲ ਦਿਮਾਗ ਤੇ ਭਾਲੀ ਆ ਵੀ ਰਿਸ਼ਤੇ ਨੂੰ ਜਵਾਬ ਦੇਤਾ ਤਾਂ ਖਰੇ ਤਾਂ ਏਦਾਂ ਕਰਦੀ ਹੈ।
ਉਹ ਨਹੀਂ ਮੰਮੀ, ਅੱਜ ਜਦੋਂ ਭਾਬੀ ਦੇ ਰਿਸ਼ਤੇ ਨੂੰ ਮੈਂ ਨਾ ਕੀਤੀ ਸੀ ਨਾ ਕਿ ਮੈਂ ਨਹੀਂ ਕਰਨਾ, ਉਹਨਾਂ ਦੀ ਮਾਸੀ ਨੇ ਲੱਗਦਾ ਕੋਈ ਜ਼ਿਆਦਾ ਹੀ ਪੰਪ ਚੜਾਤਾ ਵਾ। ਵੇਖਿਆ ਵਾਰ-ਵਾਰ ਨਹੀਂ ਕਹਿਣ ਡਈ ਜੀ, ਲੱਗਦਾ ਤੇਰੀ ਤੇ ਇੱਜ਼ਤ ਹੀ ਨਹੀਂ ਘਰ 'ਚ। ਮੈਨੂੰ ਲੱਗਦਾ ਭਾਬੀ ਨੇ ਉਦੋਂ ਦਾ ਹੀ ਜ਼ਿਆਦਾ ਗੁੱਸਾ ਕੀਤਾ ਵਾ।
ਕਹਿੰਦੀ ਰਵੇ, ਸਾਨੂੰ ਉਹਦੀ ਮਾਸੀ ਦਾ ਡਰ ਨਹੀਂ ਪਿਆ ਤੇ ਜਾਂ ਇਹਦਾ ਨਹੀਂ ਪਿਆ ਹੈਗਾ। ਮਾਸੀ ਬੜੀ ਹੈਗੀ ਸੀ, ਨਹੀਂ ਕੀਤਾ ਤੇ ਨਹੀਂ ਕੀਤਾ, ਸਾਡੀ ਮਰਜ਼ੀ, ਅਸੀਂ ਕਰੀਏ ਚਾਹੇ ਨਾ ਕਰੀਏ। ਐਡਾ ਨੀ ਡਰੀਦਾ ਹੁੰਦਾ ਕਿਸੇ ਕੋਲ, ਡਰ ਕੇ ਨਹੀਂ ਰਹੀਦਾ ਹੁੰਦਾ, ਥੋੜਾ ਜਿਹਾ ਜੁਰਤ ਨਾਲ ਰਹੀਦਾ ਹੁੰਦਾ।
ਪਰ ਫਿਰ ਵੀ ਮੰਮੀ ਜ਼ਰੂਰਤ ਨਾਲ ਤਾਂ ਮੈਂ ਚਲੋ ਰਹਿੰਦੀ ਸੀ।
ਹੁਣ ਦੱਸ ਪਈ ਕੀ ਬਣੂਗਾ। ਚੱਲ ਕੋਈ ਨਹੀਂ, ਆ ਲੈਂਦੇ ਰਘਬੀਰ ਨੂੰ, ਫਿਰ ਉਹਨੂੰ ਪੁੱਛਦੇ ਹਨਾ। ਆ ਲੈ ਆ ਹੀ ਗਿਆ ਈ।
ਬੈਠੀਆਂ।
ਹਾਂ ਬੈਠੀਆਂ।
ਹਾਂਜੀ
ਤੈਨੂੰ ਦਾਖਲ ਹੀ ਕਰਾਉਣਾ ਸੀ, ਕੱਲ ਦਾ ਤੂੰ ਕਹਿਣ ਡਿਆ ਵੀ ਜਾਣਾ ਵਾ ਦਾਖਲ ਕਰਾਉਣ, ਤੂੰ ਹੁਣ ਅੱਜ ਤੂੰ ਸਵੇਰੇ ਹੀ ਖਿਸਕ ਗਿਆ।
ਵੀਰ ਜੀ, ਕੀ ਗੱਲ ਹੋਈ ਆ? ਮੈਂ ਤਾਂ ਭਾਬੀ ਜੀ ਦੇ ਕਮਰੇ 'ਚ ਗਈ ਸੀ ਤੇ ਉਹ ਕਹਿਣ ਡਏ ਹੁਣ ਨਹੀਂ ਪੜ੍ਹਾਈ ਕਰਾਉਣੀ ਤੇ ਸਾਡੇ ਕੋਲ ਇੰਨੇ ਪੈਸੇ ਹੈ ਨਹੀਂ ਆ। ਮੈਂ ਤਾਂ ਕਹਿਣ ਡਈ ਮੈਨੂੰ ਪੜ੍ਹ ਲੈਣ ਦਿਓ, ਫਿਊਚਰ ਸੈੱਟ ਹੋ ਜਾਊਗਾ ਮੇਰਾ।
ਵੇਖ ਪੂਨਮ, ਜੇ ਤੇਰੀ ਭਾਬੀ ਨੇ ਤੈਨੂੰ ਕਹਿਤਾ ਨਾ ਕਿ ਨਹੀਂ ਪੜ੍ਹਨੇ ਪਾਉਣਾ ਤੇ ਬਸ ਗੱਲ ਮੁੱਕ ਗਈ। ਤੂੰ ਨਾ ਮੈਨੂੰ ਪੁੱਛ ਬਾਰ-ਬਾਰ ਹੁਣ। ਬਾਕੀ ਨਾ ਸਾਡੇ ਕੋਲ ਇੰਨੇ ਪੈਸੇ ਨਹੀਂ ਹੈਗੇ ਕਿ ਤੇਰੀ ਅਸੀਂ ਅੱਗੇ ਪੜ੍ਹਾਈ ਕਰਾ ਸਕੀਏ। ਅਸੀਂ ਤੇਰੇ ਵਾਸਤੇ ਕੋਈ ਰਿਸ਼ਤਾ ਡਏ ਆ ਵੇਖਣ ਕਿ ਜਿਹੜੇ ਤੇਰੀ ਪੜ੍ਹਾਈ ਵੀ ਪੂਰੀ ਕਰਾ ਦੇਣ ਤੇ ਤੇਰਾ ਘਰ-ਬਾਰ ਵੀ ਚੰਗਾ ਲੱਭ ਜੇ।
ਪਰ ਵੀਰ ਜੀ ਮੈਂ ਤਾਂ ਕਹਿਣ ਡਈ ਮੈਨੂੰ ਹੁਣ ਨੰਬਰ ਤੇ ਹੋਣ ਚੰਗੇ ਆਏ ਸੀ, ਹੁਣ ਕਰਾਉਣ ਦੇ ਅਗਲਿਆਂ ਦਾ ਪਤਾ ਕੀ ਪਤਾ ਕਿੱਦਾਂ ਦੇ ਹੋਣੇ ਤੇ ਕਿੱਦਾਂ ਦੇ ਨਹੀਂ। ਨਾਲੇ ਪਹਿਲਾਂ ਤਾਂ ਤੁਸੀਂ ਵੀ ਮੰਨੇ ਸੀ ਕਿ ਵੀ ਕਰਾ ਲਾ ਕੋਰਸ, ਹੁਣ ਪਤਾ ਨਹੀਂ ਤੁਸੀਂ ਕਿਉਂ ਕਹਿਣ ਡੇ ਨਹੀਂ ਕਰਨਾ।
ਪੂਨਮ, ਮੇਰੀ ਮਜਬੂਰੀ ਨੂੰ ਸਮਝ, ਮੈਨੂੰ ਵਾਰ-ਵਾਰ ਨਾ ਕਹਿ।
ਲੈ ਉਹ ਵੀ ਪੱਲੇ ਝਾੜ ਕੇ ਚਲ ਗਿਆ, ਕੀ ਪਤਾ ਉਹਨੂੰ ਕੀ ਕਿਹਾ ਕੀ ਨਹੀਂ, ਜਿਹੜਾ ਉਹ ਵੀ ਵਿਚਾਰਾ ਡਰਨ ਡਿਆ ਵਾ।
ਪਰ ਮੰਮੀ ਤੁਹਾਨੂੰ ਪਤਾ ਤਾਂ ਹੈ ਜੋ ਭਾਬੀ ਨੇ ਕਹਿਣਾ ਵੀਰ ਨੇ ਵੀ ਉਹੀ ਕਰਨਾ ਵਾ। ਹੁਣ ਕੀ ਕਰ ਸਕਦੇ ਹਾਂ, ਜੇ ਵੀਰ ਜੀ ਨੇ ਹੀ ਮਨਾ ਕਰ ਦਿੱਤਾ ਵਾ, ਹੁਣ ਭਾਬੀ ਅੱਗੇ ਤਾਂ ਕੋਈ ਜ਼ੋਰ ਵੀ ਨਹੀਂ ਆ।
ਚੱਲ ਕੋਈ ਨੀ ਪੁੱਤ, ਜੇ ਤੇਰੀ ਕਿਸਮਤ 'ਚ ਹੋਊਗਾ ਨਾ ਕੋਰਸ ਲਿਖਿਆ ਤੇ ਜੇ ਤੈਨੂੰ ਰਿਸ਼ਤਾ ਕਹਿਣ ਦੇ ਜੇ ਚੰਗਾ ਮਿਲ ਜੂਗਾ ਤੇ ਖਰਿਆ ਤੈਨੂੰ ਗਾੜੀ ਇਹਨਾਂ ਤੋਂ ਵੀ ਚੰਗਾ ਨਹੀਂ ਪੜ੍ਹਾ ਲੈਣਾ ਉਹਨਾਂ ਨੇ।
ਪਰ ਮੰਮੀ ਅਗਲਿਆਂ ਦਾ ਕੀ ਪਤਾ ਕਿੱਦਾਂ ਦੇ ਹੋਣ ਤੇ ਕਿੱਦਾਂ ਦੇ ਨਹੀਂ। ਮੈਂ ਤਾਂ ਕਹਿਣ ਡਈ ਸੀ ਚੱਲ ਇੰਨੇ ਵਧੀਆ ਨੰਬਰ ਆਏ ਸੀ ਤੇ ਸਾਰੀਆਂ ਸਹੇਲੀਆਂ ਨੇ ਨਾ ਮੇਰੇ ਨਾਲ ਦੀਆਂ ਨੇ ਐਡਮਿਸ਼ਨ ਲੈ ਵੀ ਲਈ ਆ ਤੇ ਮੈਂ ਹੋ ਇੱਕ ਰਹਿ ਗਈ ਆ। ਉਦਣ ਦਾ ਚਾਅ ਚੜਿਆ ਪਿਆ ਸੀ ਕਿ ਵੀਰ ਜੀ ਨੇ ਮੈਨੂੰ ਕੋਰਸ ਦੀ ਐਡਮਿਸ਼ਨ ਦਵਾਉਣੀ ਆ, ਪਰ ਮੈਨੂੰ ਕੀ ਪਤਾ ਸੀ ਆ ਦੋਵਾਂ ਦਿਨਾਂ ਬਾਅਦ ਨਾ ਹੋ ਜਾਣੀ ਆ।
ਹੁਣ ਉਹ ਵੀ ਤੇ ਬੜੇ ਦਾਅਵੇ ਕਰਦਾ ਸੀ ਵੀ ਮੈਂ ਪੜ੍ਹਾਉਣਾ ਪੜ੍ਹਾਉਣਾ ਪੜ੍ਹਾਉਣਾ, ਕੀ ਪਤਾ ਉਹਨੇ ਕੀ ਕਿਹਾ ਕੀ ਨਹੀਂ। ਹੁਣ ਸਾਨੂੰ ਦੱਸੇ ਵੀ ਤੇ ਤਾਂ ਨਾ, ਅਸੀਂ ਕਿਹੜਾ ਸਾਨੂੰ ਕਿਹੜਾ ਉਹਨੇ ਦੱਸ ਦੇਣਾ, ਜੇ ਪੁੱਛਿਆ ਵੀ ਤਾਂ ਉਹਨੇ ਕਿਹੜਾ ਦੱਸ ਦੇਣਾ। ਚੱਲ ਕੋਈ ਗੱਲ ਨਹੀਂ, ਤੂੰ ਮਨ ਨੂੰ ਠੰਡਾ ਰੱਖ, ਜਿੰਨਾ ਪੜ੍ਹ ਲਿਆ ਫਿਰ ਓਨਾ ਸਹੀ, ਕੀ ਕਰ ਲੈਣਾ ਹੁਣ।
ਮੰਮੀ ਵਿਆਹ ਨੂੰ ਕਿਹੜੀ ਨੇਰੀ ਆਈ ਆ ਦੱਸ, ਆਪੇ ਪੜ੍ਹਾਈ ਤੋਂ ਬਾਅਦ ਵਿਆਹ ਹੋ ਜਾਣਾ ਸੀ। ਮੈਂ ਤਾਂ ਕਿਹਾ ਸੀ ਦੋ ਸਾਲ ਦਾ ਕੋਰਸ ਆ, ਆਪੇ ਵਿਆਹ ਹੋ ਜਾਊਗਾ ਠਹਿਰ ਕੇ।
ਪੁੱਤ ਪਰ ਵਿਆਹ ਵੀ ਤਾਂ ਕਰਨਾ ਹੀ ਆ ਨਾ, ਭਾਰਾ ਲੱਥੂਗਾ, ਗਾਂਹ ਮਹਿੰਗਾਈਆਂ ਹੋਣ ਡੀਆਂ ਵਾ, ਕਿੱਥੋਂ ਉਹਨੇ ਵਿਚਾਰੇ ਨੇ ਤੱਤੇ ਨੇ ਫਿਰ ਇੰਨਾ ਪੈਸਾ ਲਿਆਉਣਾ ਵਾ। ਫਿਰ ਜੇ ਤੇਰੇ ਕੋਰਸਾਂ ਤੇ ਲੱਖਾਂ ਲੱਗੂ ਤੇ ਵਿਆਹਾਂ ਤੇ ਵੀ ਲੱਗਣੇ ਹੀ ਆ ਨਾ। ਤੇ ਕੋਈ ਗੱਲ ਨਹੀਂ, ਤੈਨੂੰ ਆਪੇ ਅਗਲੇ ਸਿਰੇ ਵਾਲੇ ਪੜ੍ਹਾ ਲੈਣਗੇ, ਆਪੇ ਗੱਲ ਕਰ ਲੂਗਾ।
ਆ ਗਏ ਤੁਸੀਂ?
ਹਾਂ, ਆ ਗਿਆ।
ਹੁਣ ਨਾ ਮੇਰੀ ਗੱਲ ਸੁਣੋ ਧਿਆਨ ਨਾਲ।
ਸੁਣਾਓ ਜੀ।
ਪੂਨਮ ਵਾਸਤੇ ਆਇਆ ਵਾ ਰਿਸ਼ਤਾ, ਤੇ ਪਹਿਲਾਂ ਵਾਲਾ ਕੰਮ ਨਾ ਹੋਵੇ।
ਅੱਛਾ।
ਅੱਗੇ ਮੇਰੇ ਰਿਸ਼ਤੇਦਾਰਾਂ 'ਚ ਬਹੁਤ ਬੇਇੱਜ਼ਤੀ ਹੋਈ ਆ ਤੇ ਮੈਨੂੰ ਵੀ ਬੜਾ ਗੁੱਸਾ, ਤੇ ਮਾਸੀ ਮੇਰੀ ਹਜੇ ਤੱਕ ਮੈਨੂੰ ਫੋਨ ਨਹੀਂ ਕਰਦੀ।
ਉਹ ਚੱਲ ਚੰਗਾ, ਜੇ ਰਿਸ਼ਤਾ ਆਇਆ ਵਾ ਤੇ ਕੋਈ ਨਹੀਂ, ਚੰਗਾ ਵਾ ਘਰ ਬਾਰ ਤੇ ਆਪਾਂ ਕਰ ਲੈਨੇ ਆ।
ਘਰ
ਕੋਈ ਗੱਲ ਨਹੀਂ, ਜੋ ਹੋਊਗਾ ਵੇਖੀ ਜਾਊਗੀ, ਕਿ ਜੋ ਵੀ ਕਰਨਾ ਪਊ ਮੈਨੂੰ ਉਹ ਕਰਕੇ ਮੈਂ ਕੁੜੀ ਨੂੰ ਮਨਾ ਲੂੰਗਾ।
ਘਰ ਬਾਰ ਤੇ ਬੜਾ ਵਧੀਆ ਵਾ, ਨਾਲੇ ਅਗਲੇ ਆਂਦੇ ਅਸੀਂ ਪੜ੍ਹਾਈ ਵੀ ਕਰਾਵਾਂਗੇ, ਹੋਰ ਸਾਨੂੰ ਕੀ ਚਾਹੀਦਾ ਵਾ।
ਅੱਛਾ, ਚੱਲ ਫਿਰ ਆਪਾਂ ਵੇਖ ਲੈਨੇ ਆ, ਜੇ ਆਪਣੇ ਰੁੱਖ ਲੱਗੂਗਾ ਤੇ ਫਿਰ ਕਰ ਲਾਂਗੇ।
ਬਾਕੀ ਰਹੀ ਗੱਲ ਘਰ ਦੀ, ਉਹ ਲੋਕਾਂ ਨੂੰ ਸਾਰਿਆਂ ਨੂੰ ਘਰ ਦਾ ਹੀ ਹੁੰਦਾ ਵੀ ਘਰ ਬਣਿਆ ਕਿ ਨਹੀਂ ਬਣਿਆ। ਘਰ ਬਾਰ ਉਹਨਾਂ ਦਾ ਬਣਿਆ ਵਾ, ਆ ਬਸ ਟੈਲਾਂ ਟੂਲਾਂ ਹੀ ਲੱਗਣ ਵਾਲੀਆਂ ਵਾ, ਉਹ ਵੀ ਆਪੇ ਹੌਲੀ ਹੌਲੀ ਅਗਲੇ ਲਾ ਲੈਣਗੇ ਵਿਆਹ ਤੋਂ ਬਾਅਦ।
ਉਹ ਚੱਲ ਕੋਈ ਨਹੀਂ, ਟਾਇਲਾਂ ਤੇ ਕਿਹੜਾ ਬਹਿ ਕੇ ਖਾਣਾ ਵਾ, ਘਰ ਬਣਿਆ ਛੱਤ ਹੋਣੀ ਚਾਹੀਦੀ ਸਿਰ ਤੇ ਬਸ। ਬਾਕੀ ਕੋਈ ਨਹੀਂ, ਮੰਮੀ ਨਾਲ ਪੂਨਮ ਨਾਲ ਸਲਾਹ ਕਰ ਲੈਨੇ ਆ।
ਅੱਛਾ, ਜੇ ਤੁਸੀਂ ਡੈ ਪਏ ਨਾ ਸਲਾਹਾਂ ਕਰਨ, ਫਿਰ ਤੇ ਹੋ ਗਿਆ ਵਿਆਹ। ਉਹਨੂੰ ਪੁੱਛਣਾ ਨਹੀਂਗਾ, ਉਹਨੂੰ ਦੱਸਣਾ ਵਾ ਵੀ ਵਿਆਹ ਕਰਨਾ ਵਾ। ਅੱਗੇ ਤੇ ਮੈਂ ਆਪਣੀ ਬੇਇੱਜ਼ਤੀ ਬਰਦਾਸ਼ਤ ਕਰ ਲਈ ਸੀ, ਪਰ ਹੁਣ ਨਹੀਂ ਜੇ ਮੇਰੇ ਕੋਲ ਹੋਣੀ।
ਉਹ ਕੋਈ ਨਾ, ਤੂੰ ਚਿੰਤਾ ਨਾ ਕਰ, ਮੈਂ ਪੂਨਮ ਨੂੰ ਆਪੇ ਸਾਰੀ ਗੱਲ ਸਮਝਾ ਲੂੰਗਾ।
ਸਮਝਾ ਲੋਗੇ ਤੇ ਚੰਗੇ ਰਹੋਗੇ, ਨਹੀਂ ਤੇ ਘਰ ਦੇ ਵਿੱਚ ਟੰਡ ਵੀ ਹੋਊਗਾ ਫਿਰ ਅੱਜ।
ਪੂਨਮ, ਇਹ ਗੱਲ ਸੁਣੀ ਬਾਬੂ ਮੇਰੀ,
ਹਾਂਜੀ ਵੀਰ ਜੀ। ਹਾਂਜੀ ਵੀਰ ਜੀ,
ਅਸੀਂ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਕਰੋ, ਕਿਹੜੀ ਗੱਲ ਕਰਨੀ ਹੈ?
ਭਾਬੀ ਤੇਰੇ ਨਾਲ ਰਿਸ਼ਤੇਦਾਰਾਂ ਦੇ ਵਿੱਚੋਂ ਕੋਈ ਰਿਸ਼ਤਾ ਡਿਆ ਵਾ ਕਰਾਉਣ ਤੈਨੂੰ, ਤੇ ਅਸੀਂ ਗੱਲਬਾਤ ਉਹਨਾਂ ਨਾਲ ਕਰ ਲਈਏ ਸਾਰੀ। ਉਹ ਆਂਹਦੇ ਤੇਰੀ ਪੜ੍ਹਾਈ ਵੀ ਅੱਗੇ ਕਰਾਵਾਂਗੇ ਅਸੀਂ।
ਚਲੋ ਵੀਰ ਜੀ ਵੇਖ ਲਓ, ਹੁਣ ਨਹੀਂ ਮੈਂ ਨਾ ਕਰਨੀ। ਅੱਗੇ ਮੈਂ ਨਾ ਕੀਤੀ ਸੀ ਰਿਸ਼ਤੇ ਨੂੰ ਤੇ ਭਾਬੀ ਦਾ ਸੁਭਾਅ ਬਦਲ ਗਿਆ ਸੀ ਮੇਰੇ ਨਾਲ। ਨਾਲੇ ਜੇ ਹੁਣ ਤੁਸੀਂ ਮੈਨੂੰ ਪੜਾਉਣਾ ਨਹੀਂ ਅੱਗੇ, ਫਿਰ ਮੈਂ ਘਰ ਰਹਿ ਕਰਨਾ, ਵੇਖ ਲਓ ਜੋ ਤੁਹਾਡੀ ਮਰਜ਼ੀ ਆ।
ਪੂਨਮ, ਤੂੰ ਉੱਥੇ ਰਾਜ ਕਰੂੰਗੀ। ਉਹ ਮੁੰਡੇ ਦਾ ਘਰ ਬਾਰ ਬਣਿਆ, ਮੁੰਡਾ ਵੀ ਚੰਗਾ ਵਾ, ਨਾਲੇ ਤੂੰ ਪੜ੍ਹਾਈ ਕਰਨਾ ਚਾਹੁੰਦੀ ਆ ਨਾ, ਨਾਲੇ ਤੈਨੂੰ ਉਹਨਾਂ ਪੜ੍ਹਾਈ ਵੀ ਕਰਾ ਦੇਣੀ ਆ, ਹੋਰ ਤੈਨੂੰ ਕੀ ਚਾਹੀਦਾ ਵਾ?
ਆਂਹਦੇ ਮੁੰਡੇ ਦੀ ਕਮਾਈ ਵੀ ਸੋਹਣੀ ਆ, ਤੇ ਨਾਲੇ ਜਿੰਨਾ ਚਿਰ ਤੇਰਾ ਜੀ ਕਰੂ ਉਨਾ ਚਿਰ ਤੂੰ ਪੜ੍ਹਾਈ ਕਰਨੀ ਆ ਆਪਣੀ।
ਚਲੋ ਵੇਖ ਲਓ ਵੀਰ ਜੀ, ਜੇ ਤੁਹਾਨੂੰ ਸਹੀ ਲੱਗਦਾ ਤੇ ਉਹ ਵੀ ਪੜ੍ਹਾਈ ਕਰਾਉਣ ਨੂੰ ਮੰਨਦੇ ਆ ਤੇ ਫਿਰ ਠੀਕ ਆ।
ਨਾਲੇ ਨਾ
ਬਾਕੀ ਪਰਿਵਾਰ ਵੀ ਇਹਨੇ ਨਿੱਕਾ ਜਿਹਾ ਹੀ ਆ, ਭੈਣ ਭਰਾ ਹੀ ਆ ਤੇ ਮਾਂ ਹੀ ਆ, ਹੋਰ ਉੱਥੇ ਕੋਈ ਜ਼ਿਆਦਾ ਜੀ ਨਹੀਂ ਹੈਗੇ।
ਨਾਲੇ ਪੂਨਮ, ਜਿਹੜੀ ਤੂੰ ਹਾਂ ਗੱਲ ਕਰਦੀ ਆ ਵੀ ਭਾਬੀ ਦਾ ਸੁਭਾਅ ਬਦਲ ਗਿਆ, ਮੇਰਾ ਤਾਂ ਸੁਭਾਅ ਮਾਸਾ ਵੀ ਨਹੀਂ ਬਦਲਿਆ। ਹਾਂ ਕਿੱਦਾਂ ਦੀਆਂ ਗੱਲਾਂ ਹੋਈਆਂ।
ਭਾਬੀ, ਪਰ ਮੈਨੂੰ ਲੱਗਦਾ ਨਾ ਜਿੱਦਾਂ ਤੁਸੀਂ ਅੱਗੇ ਮੇਰੇ ਨਾਲ ਰਲ ਕੇ ਰਹਿੰਦੇ ਨੇ, ਮੈਨੂੰ ਇੰਨਾ ਪਿਆਰ ਕਰਦੇ ਸੀ, ਅੱਜ ਜਿੱਦਣ ਦੀ ਮੈਂ ਨਾ ਕੀਤੀ ਹੈ ਨਾ, ਤੁਹਾਡਾ ਸੁਭਾਅ ਬੜਾ ਬਦਲ ਗਿਆ ਮੇਰੇ ਪ੍ਰਤੀ।
ਉਹ ਚੱਲ ਕੋਈ ਨਹੀਂ, ਤੂੰ ਵੀ ਆਪਣੇ ਮਨ ਤੇ ਨਾ ਲਾ, ਉਹਨੇ ਵੀ ਕੋਈ ਚੇ- ਚੇਤਾ ਨਹੀਂ ਗਾ ਇਹੋ ਜਿਹੀ ਗੱਲ ਦਾ।
ਉਹ ਸਿਰਫ ਕੰਮ ਹੀ। ਉਹ ਬਾਬਾ, ਜਦੋਂ ਕਿਸੇ ਨੂੰ ਕੰਮ ਸਿਖਾ ਲਈਏ, ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਅਗਲੇ ਦਾ ਸੁਭਾਅ ਬਦਲ ਗਿਆ ਵਾ। ਇਹ ਕੰਮ ਸਿਖਾਉਣਾ ਕੋਈ ਮਾੜੀ ਗੱਲ ਨਹੀਂ ਆ। ਉਹ ਅੱਗੇ ਜਾ ਕੇ ਤੂੰ ਧੋਖਾ ਨਾ ਖਾਉਂਗੀ। ਮੁੜ ਕੇ ਪਤਾ ਕੀ ਕਰਦੀਆਂ ਹੁੰਦੀਆਂ ਕੱਚੀਆਂ ਕੁੜੀਆਂ, ਉੱਥੇ ਜਦੋਂ ਚੌਂਕੇ 'ਚ ਵਾੜ ਦੇਣ ਨਾ ਵੀ ਕੜਾਹ ਬਣਾ, ਮੁੜ ਕੇ ਤੇਰੇ ਵਰਗੀਆਂ ਫੋਨ ਕਰਦੀਆਂ ਹੁੰਦੀਆਂ ਮੁੜ ਕੇ ਮਾਂ ਨੂੰ ਵੀ ਕੜਾਹ ਕਿੱਦਾਂ ਬਣਾਈਦਾ ਵਾ।
ਚਲੋ ਕੋਈ ਨਹੀਂ ਭਾਬੀ ਜੀ, ਜੀ ਵੀਰ ਜੀ, ਤੁਹਾਨੂੰ ਜਿੱਦਾਂ ਵੀ ਠੀਕ ਲੱਗਦਾ ਕਰ ਲਓ, ਫਿਰ ਮੰਮੀ ਨਾਲ ਸਲਾਹ ਕਰ ਲਿਓ ਤੁਸੀਂ।
ਚੱਲ ਕੋਈ ਨਹੀਂ, ਮੰਮੀ ਨੇ ਸਲਾਹ ਕਰ ਲੈਣੀ ਆ।
ਬਾਕੀ ਮੇਰੇ ਵੱਲੋਂ ਤੇ ਹਾਂ ਆ, ਕਿਉਂਕਿ ਹੁਣ ਮੈਂ ਕਿਹੜਾ ਪੜ੍ਹਨਾ ਵਾ, ਘਰੇ ਰਹਿਣ ਨਾਲੋਂ ਚੰਗਾ ਵਿਆਹ ਹੀ ਹੋ ਜਾਊਗਾ, ਉੱਥੇ ਜਾ ਕੇ ਪੜ੍ਹਾਈ ਕਰ ਲਾਂਗੇ ਫਿਰ।
ਚੱਲ ਠੀਕ।
ਕਿਹਦਾ ਘੜੀ ਮੁੜੀ ਫੋਨ ਆਉਣ ਡਿਆ ਤੁਹਾਨੂੰ?
ਕੰਪਨੀ ਵਾਲੇ ਹੀ ਲਾਈ ਜਾਂਦੇ ਆਗੇ। ਇੱਥੇ ਮੰਮੀ ਬੈਠੇ ਰਹਿਣਾ ਅੱਜ?
ਆਹੋ, ਇੱਥੇ ਬੈਠੀ ਰਹਿਣਾ ਮੈਂ, ਹੋਰ ਅੰਦਰ ਆਣ ਕੇ ਕੀ ਕਰਨਾ?
ਤੁਹਾਡੇ ਨਾਲ ਸਲਾਹ ਕਰਨੀ ਸੀ ਇੱਕ।
ਸਲਾਹਾਂ ਅੱਗੇ ਕਿਹੜੀਆਂ ਮੇਰੇ ਨਾਲ ਕੀਤੀਆਂ ਪੂਰੀਆਂ ਕਰਨ ਡਏ ਜੇ, ਜਿਹੜੀਆਂ ਹੁਣ ਤੁਸੀਂ ਸਲਾਹਾਂ ਕਰਨੀਆਂ।
ਪਰ ਜਿਹੜੀ ਆਹ ਕਰਨ ਲੱਗੇ, ਇਹ ਤੁਹਾਡੇ ਨਾਲ ਕੀਤਿਆਂ ਹੀ ਪੂਰੀ ਹੋਣੀ ਆ।
ਮੰਮੀ, ਇੰਨੇ ਕਾਹਤੋਂ ਨਾਰਾਜ਼ ਹੁੰਨੇ ਆ? ਹੁਣ ਚੰਗੀ ਗੱਲ ਤੁਹਾਡੇ ਵਾਸਤੇ ਲੈ ਕੇ ਆਏ ਆ, ਹੁਣ ਏਦਾਂ ਮੂੰਹ ਨਾ ਬਣਾ ਕੇ ਰੱਖ ਛੱਡੋ।
ਕੀ ਪਤਾ ਕਿਹੜੇ ਵੇਲੇ ਤੁਸੀਂ ਚੰਗੀ ਲੈ ਆਉਂਦੇ ਤੇ ਕਿਹੜੇ ਵੇਲੇ ਤੁਸੀਂ ਮਾੜੀ ਲੈ ਆਉਂਦੇ, ਮੈਨੂੰ ਤਾਂ ਤੁਹਾਡਾ ਸਮਝ ਹੀ ਨਹੀਂ ਆਉਂਦੀ।
ਮੰਮੀ, ਪੂਨਮ ਵਾਸਤੇ ਆਇਆ ਵਾ ਰਿਸ਼ਤਾ ਤੇ ਘਰ ਵੀ ਸੋਹਣਾ ਬਣਿਆ ਵਾ ਤੇ ਮੁੰਡਾ ਵੀ ਸੋਹਣੀ ਕਮਾਈ ਕਰਨ ਡਿਆ ਵਾ। ਹੁਣ ਇੱਥੇ ਨਾ ਨਾ ਕਰਿਓ, ਹੁਣ ਚੁੱਪ ਕਰਕੇ ਤੇ ਰਿਸ਼ਤਾ ਕਰ ਦੋ।
ਮੈਂ ਤਾਂ ਬਲਜੀਤ ਅੱਗੇ ਵੀ ਨਹੀਂ ਕਿਸੇ ਗੱਲ ਨੂੰ ਨਾ ਕਰਦੀ, ਪਰ ਤੁਸੀਂ ਨਾਵਾਂ ਕਰਦੇ ਜੇ, ਮੈਂ ਤਾਂ ਨਾ ਨਹੀਂ ਕਰਦੀ, ਮੈਂ ਤਾਂ ਤੁਹਾਡੀ ਹਾਂ 'ਚ ਹੀ ਹਾਂ ਮਿਲਾਉਂਦੀ ਰਹਿੰਦੀ।
ਮੰਮੀ, ਪੜ੍ਹਾਈ ਵੱਲੋਂ ਹੀ ਨਾ ਕੀਤੀ ਆ ਨਾ, ਅਸੀਂ ਆਖਿਆ ਉਮਰ ਲੰਘਦੀ ਜਾਣ ਡਈ ਆ, ਪੜ੍ਹਾਈ ਦੀ ਕਿਹੜੀ ਗੱਲ ਆ, ਪੜ੍ਹਾਈ ਦੇ ਵਿਆਹ ਕਰਕੇ ਵੀ ਲੋਕੀ ਕਰ ਲੈਂਦੇ, ਲੋਕਾਂ ਦੇ ਤੇ ਨਿਆਣੇ ਹੋ ਜਾਂਦੇ, ਲੋਕੀ ਤਾਂ ਪੜ੍ਹਾਈ ਕਰ ਲੈਂਦੇ ਆ।
ਪੁੱਤ, ਪੜ੍ਹਾਈ ਦੀ ਵੀ ਨਹੀਂ ਗੱਲ, ਜਾਂ ਪਹਿਲਾਂ ਲਾਰਾ ਹੀ ਨਹੀਂ ਲਾਈਦਾ ਹੁੰਦਾ ਧੀ ਪੁੱਤ ਨੂੰ। ਉਹਦਾ ਮੂੰਹ ਐ ਉਤਰਿਆ ਸੀ, ਹੋਰ ਤਰ੍ਹਾਂ ਕਰਨ ਡਈ ਸੀ, ਫਿਰ ਮੈਨੂੰ ਵੀ ਦੁੱਖ ਆਉਂਦਾ ਵੇਖ ਕੇ, ਮੇਰੀ ਤੇ ਧੀ ਹੋਈ।
ਕੋਈ ਨੀ ਮੰਮੀ, ਉਹਨੂੰ ਅਸੀਂ ਮਨਾ ਲਾਂਗੇ ਹੁਣ ਵਧ-
ਤੁਸੀਂ ਦੱਸੋ ਕਿ ਹਾਂ ਕਰਦੀ ਰਿਸ਼ਤੇ ਵੱਲੋਂ?
ਜੇ ਰਘਬੀਰ ਚੰਗਾ ਵਾ ਨਾ ਤੇ ਫੇਰ ਕਰਦੇ ਹਾਂ, ਮੈਂ ਤਾਂ ਆਨੀ ਆਪਣੇ ਘਰ ਜਾ ਤੇ ਮੇਰਾ ਫਿਕਰ ਲੱਥੇ।
ਹਾਂ। ਚਲੋ ਠੀਕ ਆ। ਚੱਲ ਬਲਜੀਤ, ਤੂੰ ਉਹਨਾਂ ਨਾਲ ਸਾਰੀ ਗੱਲਬਾਤ ਕਰ ਲਾ, ਆ ਜਾ।
ਰਿਸ਼ਤਾ ਚੰਗਾ, ਫੋਨ ਸ਼ਾਨ ਕਰ ਲਿਓ ਚੰਗੀ ਤਰ੍ਹਾਂ।
ਉਹ ਤੇ ਮੈਂ ਕਰ ਹੀ ਲੈਣੀ ਆ।
ਕੋਈ ਨੀ ਮੰਮੀ, ਕਰ ਲਾਂਗੇ ਸਾਰੀ ਗੱਲਬਾਤ ਉਹ ਤੇ।
ਆਹ, ਅੱਜ ਕੱਲ ਨਾ ਓਲੇ ਪਰਦੇ ਬੜੇ ਹੈਗੇ ਬਲਜੀਤ।
ਫੋਨ ਸੰਡ ਤਾਂ ਮੰਮੀ ਇਹਨਾਂ ਨੇ ਨਾ ਨਾ ਮੰਮੀ, ਰਿਸ਼ਤੇਦਾਰੀ 'ਚ ਰਿਸ਼ਤਾ ਕੋਈ ਕਰਾਵੇ ਨਾ, ਕੋਈ ਓਹਲਾ ਪਰਦਾ ਨਹੀਂ ਅਗਲਾ ਰੱਖਦਾ। ਅੱਗੇ ਮੇਰੀ ਮਾਸੀ ਕਰਾਉਂਦੀ, ਹੁਣ ਵੀ ਮੇਰੇ ਰਿਸ਼ਤੇਦਾਰ ਹੀ ਕਰਾਉਂਦੇ ਆ, ਤਾਂ ਅਸੀਂ ਕੋਈ ਟੈਨਸ਼ਨ ਲੈਂਦੇ ਆ।
ਚੱਲ ਚੱਲ ਕੋਈ ਨਹੀਂ, ਜੇ ਤੇਰੇ ਰਿਸ਼ਤੇਦਾਰ ਅੱਗੇ ਕਰਾਉਂਦੇ ਤੇ ਮੈਂ ਉਹਨਾਂ ਨੂੰ ਕਿਹੜੀ ਨਾ ਕੀਤੀ ਜਾਂ ਮੈਂ ਹੁਣ ਕਰ ਦੇਣੀ ਆ। ਪਰ ਇਹ ਆ ਵੀ ਫੇਰ ਵੀ ਪੁੱਤ ਸੌ ਚੀਜ਼ਾਂ ਵੱਲ ਧਿਆਨ, ਪੁੱਤ ਤੈਨੂੰ ਪਤਾ ਹੀ ਆ ਹਨਾ, ਧੀ ਪੁੱਤ ਮੰਗਣਾ ਹੋਵੇ ਨਾ ਤੇ ਬੜਾ ਕੋ ਵੇਖੀਦਾ, ਬੜਾ ਕੋ ਸੋਚੀਦਾ, ਜ਼ਿੰਦਗੀ ਦਾ ਸਵਾਲ ਵਾ।
ਚਲੋ ਮੰਮੀ, ਕੋਈ ਨੀ, ਮੈਂ ਕਰ ਲੂੰਗਾ ਪਤਾ ਸਾਰਾ। ਚਲੋ ਕੋਈ ਨੀ, ਫਿਰ ਕਰ ਲੈਂਦੇ ਸਲਾਹ ਬਹਿ ਕੇ।
ਆਹ ਕਰ ਲਓ।
ਠੀਕ ਆ।
ਹੁਣ ਰਿਸ਼ਤਾ ਕਰਨਾ ਤੁਹਾਨੂੰ ਦੋਵੇਂ ਜਣੇ ਫੇਰ ਆ ਗਏ ਆ। ਉੱਦਾਂ ਮੇਰੇ ਨਾਲ ਕੋਈ ਰਸੋਈ ਸੁਰ ਸਲਾਹ ਨਹੀਂ, ਅੰਦਰੇ ਫੋਨ ਕਰਕੇ ਪੱਕੀਆਂ ਪਕਾਉਂਦੀ ਰਹਿੰਦੀ ਤੇ ਫੇਰ ਮੈਨੂੰ ਛਾਪਿਆਂ ਤੋਂ ਦੀ ਧੂਣ ਆ ਜਾਂਦੀ। ਚਲੋ ਜੇ ਚੰਗਾ ਹੋਊ ਤਾਂ ਕਰਕੇ ਆਪਣੇ ਘਰ ਜੋ, ਮੇਰੀ ਵੀ ਚਿੰਤਾ ਲੱਥੂਗੀ। ਪੂਨਮ ਪੁੱਤ, ਤੇਰੇ ਨਾਲ ਗੱਲ ਕੀਤੀ ਰਘਬੀਰ ਨੇ?
ਹਾਂਜੀ ਮੰਮੀ।
ਉਹ ਤਾਂ ਤੇਰੇ ਰਿਸ਼ਤੇ ਦੀ ਗੱਲ ਕਰਨ ਡਏ।
ਆ ਕੀਤੀ ਸੀ ਮੰਮੀ, ਜਦੋਂ ਮੈਂ ਤੁਹਾਡੇ ਲਾਗੋਂ ਬਾਹਰ ਬੈਠੀ ਸੀ ਨਾ, ਅੰਦਰ ਆਈ ਤੇ ਵੀਰ ਜੀ ਨੇ ਮੈਨੂੰ ਆਵਾਜ਼ ਮਾਰੀ ਸੀ। ਵੀਰ ਤੇ ਭਾਬੀ ਦੋਵੇਂ ਬੈਠੇ ਸੀ। ਉਹਨਾਂ ਨੇ ਮੈਨੂੰ ਦੱਸਿਆ ਕਿ ਵੀ ਤੇਰੇ ਵਾਸਤੇ ਰਿਸ਼ਤਾ ਆਇਆ ਵਾ ਤੇ ਉਹ ਜਿਹੜੇ ਮੁੰਡੇ ਵਾਲੇ ਆ ਕਹਿੰਦੇ ਆਪਾਂ ਪੜ੍ਹਾਵਾਂਗੇ ਅੱਗੇ,
ਪੁੱਤ ਕਹਿੰਦੇ ਤਾਂ ਹੈਗੇ ਹੀ ਆ ਨਾ, ਪਹਿਲਾਂ ਤਾਂ ਬੜਾ ਕੁਛ ਕਹਿੰਦੇ ਆ, ਪਰ ਬਾਅਦ ਚ ਨਹੀਂ ਨਾ ਕੋਈ ਵੀ ਪੱਲੇ ਬੰਨ੍ਹਦਾ। ਫਿਰ ਜਦੋਂ ਵਿਆਹ ਹੋ ਜਾਂਦੇ ਫੇਰ ਨਹੀਂ ਕਹਿੰਦੇ ਹੁੰਦੇ ਵੀ ਅਸੀਂ ਪੜ੍ਹਾਵਾਂਗੇ। ਪਰ ਬਾਕੀ ਇਹ ਵੀ ਆ, ਹੁਣ ਕੁਛ ਕਰ ਵੀ ਨਹੀਂ ਸਕਦਾ, ਤਾਂ ਮੇਰੇ ਮਨ 'ਚ ਇਹ ਸੀ ਵੀ ਤੂੰ ਪੜ੍ਹ ਲੈਂਦੀ, ਜਿਹੜਾ ਤੂੰ ਕੋਰਸ ਕਰਨਾ ਸੀ ਕਰ ਲੈਂਦੀ, ਪਰ ਹੁਣ ਮੈਂ ਵੀ ਕੁਛ ਕਰ ਨਹੀਂ ਸਕਦੀ, ਉਹਨਾਂ ਦੀ ਮਰਜ਼ੀ ਹੈ ਨਾ।
ਆਹੋ ਮੰਮੀ, ਮੈਂ ਵੀ ਨੀ ਫਿਰ ਬਹੁਤੀ ਗੱਲ ਕੀਤੀ। ਮੈਂ ਵੀ ਨਹੀਂ ਚਾਹੁੰਦੀ ਹੁਣ ਕਿ ਮੇਰੇ ਕਰਕੇ ਨਾ ਘਰ 'ਚ ਕੋਈ ਕਲੇਸ਼ ਪਵੇ। ਨਾਲੇ ਆ ਵੀਰ ਕਿਹੜਾ ਬਗਾਨਾ ਵਾ, ਉਹਨੇ ਜੋ ਵੀ ਸੋਚਣਾ ਵਾ ਚੰਗਾ ਹੀ ਸੋਚਣਾ ਮੇਰਾ। ਤੁਸੀਂ ਘਬਰਾਓ ਨਾ। ਰਹੀ ਗੱਲ ਮੇਰੀ ਪੜ੍ਹਾਈ ਦੀ, ਤੇ ਉਹਨਾਂ ਅੱਗੇ ਕਹਿੰਦੇ ਗੱਲ ਪਹਿਲਾਂ ਹੀ ਕਰ ਲਈ ਆ ਉਹਨਾਂ ਨਾਲ ਕਿ ਵੀ ਅਸੀਂ ਪੜ੍ਹਾਵਾਂਗੇ, ਤੇ ਜੇ ਉਹ ਮੈਨੂੰ ਪੜ੍ਹਾ ਦਿੰਦੇ ਆ ਫਿਰ ਇਸ ਤੋਂ ਵਧੀਆ ਕੀ ਹੋ ਸਕਦਾ ਵਾ। ਆਪਣਾ ਵਿਆਹ ਦਾ ਜਿਹੜਾ ਖਰਚਾ ਲੱਗਣਾ ਉਹ ਹੀ ਆ, ਪੜ੍ਹਾਈ ਤੇ ਉਹਨਾਂ ਨੇ ਕਰਾ ਹੀ ਦੇਣੀ ਆ।
ਉੱਦਾਂ ਨਾ ਪੂਨਮ, ਤੇਰੇ ਨਾਲ ਗੱਲ ਕਰਨ ਡਈ ਆ, ਤੂੰ ਮੇਰੀ ਧੀ ਆ, ਪਰ ਪਤਾ ਨਹੀਂ ਕੀ ਗੱਲ ਆ, ਰਿਸ਼ਤੇ ਨੂੰ ਮੇਰਾ ਮਨ ਨਹੀਂ ਮੰਨਦਾ ਹੈਗਾ। ਪਰ ਜੇ ਮੈਂ ਹੁਣ ਜਵਾਬ ਦਿੱਤਾ ਨਾ, ਤੇ ਇਹਨੇ ਰਘਬੀਰ ਨੇ ਤੇ ਬਲਜੀਤ ਨੇ ਕਹਿਣਾ ਵਾ ਵੀ ਇਹਨੇ ਜਵਾਬ ਦਿੱਤਾ, ਇਹ ਹੋੜੂ ਗਾੜੜੀ ਵਿੱਚ। ਤੇ ਕੀ ਕਰਾਂ, ਮੈਨੂੰ ਕੋਈ ਸਮਝ ਨਹੀਂ ਆਉਂਦੀ ਵੀ ਮੈਂ ਕਿੱਧਰ ਜਵਾਬ ਦੇਵਾਂ ਤੇ ਕੀ ਹਾਂ ਕਰਾਂ।
ਉਹ ਮੰਮੀ ਘਬਰਾਓ ਨਾ, ਮੈਂ ਵੀ ਤਾਂ ਹੀ ਨਾ ਨਹੀਂ ਕੀਤੀ ਹੈਗੀ। ਇਹ ਰਿਸ਼ਤਾ ਫੇਰ ਭਾਬੀ ਦੇ ਰਿਸ਼ਤੇਦਾਰਾਂ ਚੋਂ ਆਇਆ ਵਾ। ਜੇ ਮੈਂ ਐਤਕੀ ਫੇਰ ਮਨਾ ਕਰਦੀ ਨਾ ਤੇ ਕਈ ਕੋ ਹੋ ਜਾਣਾ ਸੀ। ਮੈਂ ਕਿਹਾ ਹੁਣ ਮਹੀਂ ਸਹੀ ਹੋਇਆ ਵਾ, ਇਹਦੇ ਨਾਲੋਂ ਚੰਗਾ ਮੈਂ ਹਾਂ ਕਰ ਦਿੰਨੀ ਆ।
ਹਾਂ ਤਾਂ ਪੁੱਤ ਕਰ ਦਿੰਦੀ ਆ, ਜਿੰਨੀ ਦੇਰ ਬੰਦਾ ਵੇਖੇ ਨਾ ਪਰਖੇ ਨਾ, ਉਨੀ ਦੇਰ ਕਿਸੇ ਦਾ ਕੀ ਪਤਾ ਹੁੰਦਾ ਕੋਈ ਕਿੱਦਾਂ ਦਾ ਕਿੱਦਾਂ ਦਾ ਨਹੀਂ। ਸਾਹ ਦੀਆਂ ਤਾਂ ਬੜੀਆਂ ਦੇਣ ਡਈ ਆ, ਤੇ ਸਾਹ ਦੀਆਂ ਅੱਗੇ ਵੀ ਬੜੀਆਂ ਦਿੰਦੀ ਸੀ। ਜਦੋਂ ਇਹਦੀ ਮਾਸੀ ਆਈ ਸੀ ਤੇ ਕਿੰਨੀਆਂ ਗੱਲਾਂ ਬਾਤਾਂ ਉਹਦੀ ਮਾਸੀ ਕਰਕੇ ਗਈ। ਮੈਨੂੰ ਤਾਂ ਨਾ ਡਰ ਹੀ ਆਉਂਦਾ ਵਾ, ਪਰ ਮੈਂ ਨਾ ਤਾਂ ਨਹੀਂ ਕਰ ਸਕੀ, ਤੇ ਪਰ ਮੇਰਾ ਮਨ ਦੇ ਵਿੱਚ ਨਾ ਬਹੁਤ ਫਿਟੂ ਫਿਟੂ ਮੇਰਾ ਮਨ ਕਰਨ ਡਿਆ ਵਾ।
ਪੂਨਮ, ਤੂੰ ਰਸੋਈ 'ਚ ਹੀ ਵੜੀ ਰਹਿਣਾ ਵਾ?
ਹਾਂਜੀ ਭਾਬੀ।
ਮੈਂ ਤਾਂ ਕਹਿੰਨੀ ਵੀ ਸ਼ਹਿਰ ਚੱਲੀਏ।
ਸ਼ਹਿਰ ਕੀ ਕਰਨ ਜਾਣਾ ਭਾਬੀ?
ਨਾਲੇ ਤੂੰ ਆਪਣਾ ਫੇਸ਼ੀਅਲ ਕਰਾ ਲਈ, ਨਾਲੇ ਤੂੰ ਸੂਟ ਲੈ ਲਈ ਤੇ ਨਾਲੇ ਮੈਂ ਲੈ ਲੂੰਗੀ। ਤੇਰੇ ਬਹਾਨੇ ਮੈਂ ਵੀ ਫੇਸ਼ੀਅਲ ਕਰਾ ਲਿਆਉਂਗੀ।
ਤੇ ਫੇਸ਼ੀਅਲ ਕਰਾਉਣਾ ਕਾਹਦੇ ਵਾਸਤੇ ਆ?
ਭੈਣਾ ਪੰਜਾਂ ਛੇਆਂ ਦਿਨਾਂ ਨੂੰ ਉਹਨਾਂ ਨੇ ਆਉਣਾ ਵਾ, ਉਦੋਂ ਨੂੰ ਮਹਾਂ ਗਲੋ ਹੀ ਆਉਣਾ ਵਾ, ਮਾਸਾ ਨਿਖੜ ਜਾਏਂਗੀ। ਹੋਰ ਹੋਰ ਉਹ ਕੀ ਕਰਨਾ ਚਾਹੀਦਾ ਵਾ ਦੱਸ ਪਹਿਲਾਂ? ਸਹੀ ਦੁਨੀਆ ਜਾਣਦੀ, ਆਪਾਂ ਵੀ ਚੱਲ ਜਾਂਗੇ ਤੇ ਫਿਰ ਕੀ ਆ।
ਭਾਬੀ ਫੇਸ਼ੀਅਲ ਕਰਾ ਕੇ ਐਵੇਂ ਵਾਧੂ ਹੀ ਪੈਸੇ ਖਰਚੇ ਕਰਨੇ ਆ, ਇਹਦੇ ਨਾਲੋਂ ਤਾਂ ਇਦਾਂ ਹੀ ਚੰਗਾ ਵਾ। ਨਾਲੇ ਜਿਹਨੇ ਪਸੰਦ ਕਰਨਾ ਆਪੇ ਇਸੇ ਰੰਗ 'ਚ ਕਰ ਲੂਗਾ।
ਉਹ ਤੇ ਕਰ ਹੀ ਲੈਣਾ ਪਸੰਦ ਜਦੋਂ ਤੈਨੂੰ ਗਾੜੀ ਬਿਠਾ ਦਿੱਤਾ, ਪਰ ਫਿਰ ਵੀ ਸਾਡਾ ਫਰਜ਼ ਬਣਦਾ ਵੀ ਅਸੀਂ ਸਭ ਤੋਂ ਵੱਧ ਸੋਹਣੇ ਲੱਗੀਏ।
ਭਾਬੀ ਏਦਾਂ ਹੀ ਠੀਕ ਆ, ਮੈਨੂੰ ਉਹ ਬਹੁਤਾ ਫੇਸ਼ੀਅਲ ਕਰਾਉਣ ਦਾ ਚਾਅ ਹੈ ਨਹੀਂ ਆ। ਜੇ ਤੁਸੀਂ ਜਾਣਾ ਮੈਂ ਤੁਹਾਡੇ ਨਾਲ ਚੱਲ ਜਾਂਦੀ ਆ।
ਨਹੀਂ, ਤੇਰੇ ਬਹਾਨੇ ਨਾਲ ਤੇ ਮੈਂ ਜਾਣਾ, ਉਦਾਂ ਤੇਰੇ ਵੀਰ ਨੇ ਮੈਨੂੰ ਜਾਣ ਦੇਣਾ? ਉਹਨੇ ਕਹਿਣਾ ਵੀ ਤੇਰਾ ਕਿਹੜਾ ਸ- ਉੱਥੇ ਠਾਕਾ ਰੱਖਿਆ ਵਾ, ਤੈਨੂੰ ਪਤਾ ਤਾਂ ਹੈਗਾ ਉਹਦੇ ਸੁਭਾਅ ਦਾ। ਆ ਜਾਗਾ, ਚੱਲੀਏਗਾ।
ਚਲੋ ਠੀਕ ਆ ਫਿਰ, ਆ ਚਾਹ ਪਾਣੀ ਰੱਖੀ ਆ, ਮੰਮੀ ਨੂੰ ਦੇ ਦਾ ਪਾ ਕੇ ਤੇ ਤੁਸੀਂ ਚਲੋ ਫਿਰ ਚੱਲਦੇ ਆ, ਤੁਸੀਂ ਹੋ ਆਓ ਤਿਆਰ।
ਆ ਚਾਹ। ਆਹੋ। ਚੱਲ ਮੈਂ ਮੈਂ ਇਸੇ ਸੂਟਾਂ 'ਚ ਚੱਲ ਜਾਣਾ।
ਫਿਰ ਮੈਂ ਵੀ ਤਿਆਰ ਵਾਂ, ਫਿਰ ਮੈਂ ਵੀ ਇਸੇ ਸੂਟ 'ਚ ਚੱਲ ਜਾਂਦੀ ਆ, ਹਜੇ ਸਵੇਰੇ ਤੇ ਤਿਆਰ ਹੋਈ ਸੀ।
ਮੈਂ ਮੈਂ ਪਤਾ ਕੀ ਕਹਿੰਨੀ ਆ, ਉੱਥੇ ਸਾਨੂੰ ਘੜੀ ਲੱਗ ਜਾਣੀ ਫੇਸ਼ੀਅਲ ਕਰਾਉਂਦੇ, ਫੇਰ ਵੀ ਤੇਰੇ ਤੇਰੇ ਤੇ ਵੀ ਘੰਟਾ ਡੇਢ ਘੰਟਾ ਲੱਗਣਾ, ਮੇਰੇ ਤੇ ਵੀ ਲੱਗਣਾ।
ਹਮ।
ਤੇਰੇ ਵੀਰ ਨੇ ਉਹਨਾਂ ਚਿਰ ਇੱਥੇ ਖਲੋਣਾ ਨਹੀਂ ਆ। ਤੇ ਇਦਾਂ ਕਰਦੇ ਆ, ਤੇਰੇ ਵੀਰ ਨੂੰ ਕਹਿੰਦੇ ਵੀ ਉੱਥੇ ਸਾਨੂੰ ਛੱਡ ਆ ਤੇ ਆਉਣ ਲੱਗੇ ਆਪਾਂ ਰਿਕਸ਼ੇ ਤੇ ਆ ਜਾਂਗੇ, ਹਨਾ?
ਚਲੋ ਠੀਕ ਆ ਫਿਰ,
ਖਿਜਣਾ ਤੇ ਉਹਨੇ ਹੈਗਾ ਹੀ ਆ, ਪਰ ਆਪਾਂ ਨੂੰ ਮਨਾ ਲੈਨੇ ਆ।
ਜਾਓ ਫਿਰ ਕਰ ਲਓ ਵੀਰ ਜੀ ਨਾਲ ਗੱਲ, ਉਹਨਾਂ ਚਿਰ ਮੈਂ ਚਾਹ ਬਣਾ ਲਾਂ।
ਤੇ ਪਾ ਕੇ ਚੱਲ ਠੀਕ ਆ।
ਉਹ ਬਣੀ ਨਹੀਂ ਚਾਹ ਤੂੰ ਅੱਜ ਕੋਈ?
ਚਾਹ ਤੇ ਧਰੀ ਆ ਪੂਨਮ ਨੇ।
ਹਾਂ।
ਤੇ ਉਹਨੂੰ ਚੌਂਕੇ 'ਚ ਹੀ ਵਾੜੀ ਰੱਖਣਾ ਵਾ। ਦੱਸ ਜੇ ਹੁਣ ਵੇਖ ਵਕਾਲਾ ਕਰਾਉਣਾ ਵਾ ਤੇ ਮਾਸਾ ਉਹਦਾ ਮੂੰਹ ਢੰਗ ਬਣਾ ਦਈਏ, ਫੇਸ਼ੀਅਲ ਫੂਸ਼ਲ ਉਹਦੀ ਕਰਾ ਲਿਆਈਏ, ਤੇ ਤੁਸੀਂ ਸਾਡੇ ਨਾਲ ਚੱਲੋ।
ਉਹ ਮੈਂ ਨਹੀਂ ਬਾਬਾ ਤੁਹਾਡੇ ਨਾਲ ਜਾਣਾ, ਉੱਥੇ ਤੁਹਾਨੂੰ ਤਿੰਨ ਚਾਰ ਘੰਟੇ ਲੱਗ ਜਾਣੇ ਫੇਸ਼ੀਅਲ ਕਰਾਉਂਦੀਆਂ, ਤੇ ਮੈਂ ਉੱਥੇ ਕਰਨਾ ਬੈਠੇ ਨੇ।
ਤੇ ਫਿਰ ਕੀ ਹੋ ਗਿਆ ਲੱਗ ਜਾਣੇ ਆ ਤੇ ਉਹ ਬੁੜੀਆਂ ਦਾ ਨਾਂ ਸਾਰੀ ਦੁਨੀਆ ਹੀ ਜਾਂਦੀ ਆ।
ਜਾਂਦਾ ਉਹ ਜਿਹੜਾ ਜਾਂਦਾ, ਪਰ ਮੇਰਾ ਨਹੀਂ ਜੀ ਕਰਦਾ ਜਾਣ ਨੂੰ। ਐਵੇਂ ਬੁੱਲ ਪਿਟਾ ਮੂੰਹ ਇੱਧਰ ਕਦੀ ਵੇਖ ਕਦੀ ਇੱਧਰ ਵੇਖ, ਕੌਣ ਹੈਗਾ ਇੱਥੇ ਖਲੋਤਾ ਇੱਥੇ ਬੈਠਾ।
ਚਲੋ ਠੀਕ ਚਲੋ ਠੀਕ ਹੈ, ਨਹੀਂ ਨਾ ਜਾਣਾ, ਸਾਨੂੰ ਛੱਡ ਤੇ ਆਓਗੇ ਨਾ, ਨਾਲੇ ਅਸੀਂ ਲੈਣੇ ਆ ਸੂਟ, ਉੱਥੇ ਸੂਟ ਪਸੰਦ ਕਰਾ ਕੇ ਪੈਸੇ ਦੇ ਕੇ ਨਾ ਤੇ ਸਾਨੂੰ ਫੇਸ਼ੀਅਲ ਜੋਗੇ ਦੇ ਜਿਓ, ਮੁੜ ਕੇ ਫਿਰ ਸਾਡ ਸਾਡਾ ਵੀ ਨੀ ਖਰਚਣ ਨੂੰ ਜੀ ਕਰਦਾ ਪੈਸੇ।
ਸੂਟ ਕਿੰਨੇ ਲੈਣੇ?
ਮੈਂ ਤੇ ਪੂਨਮ ਨੇ।
ਨਹੀਂ ਠਾਕਾ ਤੇਰਾ ਕਿ ਪੂਨਮ ਦਾ ਵਾ ਵੇਖ ਵਿਖਾਲਾ?
ਦੱਸ ਮੇਰਾ ਵੀ ਤੇ ਕਦੀ ਨਾ ਕਦੀ ਠਾਕਾ ਲੱਗਾ ਹੀ ਨਾ, ਅੱਜ ਨਹੀਂ ਤੇ ਕਦੀ ਵੀ ਨਹੀਂ।
ਜਦੋਂ ਲੱਗਾ ਉਦੋਂ ਸੂਟ ਨਵੇਂ ਪਾਏ, ਹੁਣ ਘਰ ਵਾਲੇ ਸੂਟ ਬਥੇਰੇ ਆ। ਨਾਲੇ ਵੇਖਣ ਉਹਨਾਂ ਉਹਨਾਂ ਪੂਨਮ ਨੂੰ ਆਉਣਾ, ਤੈਨੂੰ ਨਹੀਂ ਆਉਣਾ। ਚੁੱਪ ਕਰਕੇ ਇੱਕ ਸੂਟ ਪੂਨਮ ਦਾ ਲੈਨੇ ਆ, ਸੌ ਖਰਚੇ ਹੋਣੇ ਉਦੋਂ ਨੂੰ ਵੀ।
ਹਾਏ ਰੱਬਾ, ਸਾਰੀ ਦੁਨੀਆ ਨਾਲੋਂ ਕੰਜੂਸ ਆਹੋ ਬੰਦਾ ਮੈਨੂੰ ਟੱਕਰ ਗਿਆ ਆ। ਜਦੋਂ ਸੂਟ ਦਾ ਨਾਂ ਲੈ ਲਓ ਨਾ, ਇਹ ਹੋਊਗਾ ਨਾ ਤੁਹਾਡੇ ਕੋਲ ਸੂਟ ਹੈਗੇ, ਤੁਹਾਡੇ ਕੋਲ ਸੂਟ ਹੈਗੇ, ਪੁਰਾਣੇ ਬਾਬਾ ਜਾਈ ਜਾਣੇ ਆ।
ਤੇ ਜੇ ਕੱਲ ਨੂੰ ਮੰਨ ਲਓ ਮੁੰਡਾ ਪਸੰਦ ਆ ਗਿਆ, ਕੱਲ ਨੂੰ ਵਿਆਹ ਰੱਖਿਆ, ਮੁੜ ਕੇ ਤੂੰ ਸਾਹਮਣੇ ਕਹਿਣਾ ਮੈਨੂੰ ਵੀ ਉਹਨੇ ਚਾਹੀਦੇ ਜਿੰਨੇ ਪੂਨਮ ਦੇ ਬਣਾਏ।
ਉਹ ਤਾਂ ਫਿਰ ਮੈਂ ਬਣਾਉਣੇ ਹੀ ਆ।
ਆ ਤੇ ਕੋਈ ਗੱਲ ਨਹੀਂ, ਹਜੇ ਘਰ ਵਾਲਾ ਸੂਟ ਪਾ ਕੇ ਵੇਖ ਲਓ, ਤੂੰ ਜਿਹੜਾ ਬਾਹਰ ਠਾਕਾ ਲੱਗਣਾ ਵੇਖਣ ਵਾਲੇ ਤੇ ਘਰੇ ਹੋਣਾ ਵਾ ਆਪਣੇ। ਇੱਕ ਸੂਟ ਪੂਨਮ ਦਾ ਲੈ ਦਿੰਦੇ ਆ ਤੇ ਫੇਸ਼ੀਅਲ ਕਰਾ ਦਿੰਦੇ ਪੂਨਮ ਦੀ, ਜਿਹੜਾ ਦੋ ਚਾਰ ਹਜ਼ਾਰ ਲੱਗਦਾ ਵਾ ਉਹ ਲਾ ਕੇ ਤੇ ਬਸ ਘਰ ਆ ਜਿਓ। ਛੱਡ ਤੈਨੂੰ ਮੈਂ ਆਉਂਗਾ, ਜੇ ਵੇਲਾ ਕੁ ਵੇਲਾ ਹੋ ਜਾਊਗਾ ਮੈਨੂੰ ਫੋਨ ਕਰ ਤੂੰ, ਮੈਂ ਲੈਣ ਆ ਜਾਊਂਗਾ।
ਕਿੰਨੀਆਂ ਗੱਲਾਂ ਸੁਣਾਤੀਆਂ, ਦੱਸ ਫਿਰ ਕੀ ਆ, ਇੱਕ ਸੂਟ ਦੀ ਗੱਲ ਵਾ ਨਾ, ਤੁਹਾਡੇ ਵਰਗੇ ਤੇ ਹਾਸੀ ਖੁਸ਼ੀ ਨਾਲ ਲੈ ਦਿੰਦੇ ਆ ਵੀ ਚੱਲ ਭੈਣ ਦਾ ਠਾਕਾ ਲੱਗਣਾ ਤੇ ਬਹਾਨੇ ਨਾਲ ਸੂਟ ਬਣ ਜਾਊਗਾ।
ਬਹਾਨੇ ਨਾਲ ਮੈਨੂੰ ਪਤਾ ਨਾ ਪੰਜ ਹਜ਼ਾਰ ਚ ਪੈਣਾ ਸੂਟ ਮੈਨੂੰ, ਚਾਹੇ ਤੇ ਬੰਦਾ ਹਜ਼ਾਰ ਪੰਦਰਾਂ ਸੋਲਾਂ ਲੈ ਲੈਂਦਾ ਵਾ ਸੂਟ, ਤਾਂ ਤੁਸੀਂ ਚਾਰ ਚਾਰ ਹਜ਼ਾਰ ਵਾਲੇ ਨੂੰ ਹੱਥ ਪਾਉਂਦੀਆਂ ਜਾ ਕੇ ਦੁਕਾਨ ਤੇ।
ਚੰਗਾ ਬੱਬਾ, ਨਹੀਂ ਲੈਂਦੀ, ਹੁਣ ਨਾਲ ਤੇ ਤੁਰੋਗੇ ਨਾ, ਉਹਦਾ ਤੇ ਪੂ- ਸੂਟ ਪਸੰਦ ਕਰੋਗੇ ਨਾ, ਫੇਰ ਅਸੀਂ ਰੰਗ ਢੰਗ ਹੋਰ ਤਰ੍ਹਾਂ ਦਾ ਲੈਣ ਤਾਂ ਫੇਰ ਤੁਹਾਡੇ ਵਰਗੇ ਨੇ ਕਹਿਣਾ ਰੰਗ ਨਹੀਂ ਚੰਗਾ ਲਿਆਂਦਾ।
ਚੱਲ ਕੋਈ ਨਹੀਂ, ਚਾਹ ਪੀ ਕੇ ਫਿਰ ਜਾਂਦੇ ਆ, ਮੈਂ ਫਿਰ ਹੋ ਜਾਂਦਾ ਵਾ ਤਿਆਰ ਤੇ ਤੁਹਾਨੂੰ ਸੂਟ ਲੈ ਕੇ ਉੱਥੇ ਸੀਨੇ ਦੇ ਕੇ ਪਾਰਲਰ ਛੱਡ ਆਉਂਗਾ, ਤੇ ਜਦੋਂ ਵਿਹਲੀ ਹੋਣੀ ਮੈਨੂੰ ਫੋਨ ਕਰ, ਫਿਰ ਮੈਂ ਲੈ ਜਾਊਂਗਾ ਤੁਹਾਨੂੰ ਆਣ ਕੇ।
ਆਹੋ, ਮੈਂ ਸੂਟ ਲੈ ਕੇ ਸੀਨੇ ਦੇ ਦਈਏ, ਮਹਾ ਸੀਪਣਾ ਹੀ ਆ ਉਦਣ ਤੱਕ।
ਚੱਲ ਠੀਕ ਆ, ਮੈਂ ਮੂੰਹ ਹੱਥ ਧੋ ਲਾਂ, ਕੱਪੜੇ ਚੇਂਜ ਕਰ ਲਾਂ, ਫਿਰ ਚੱਲਦੇ ਆ ਚਾਹ ਪੀ ਕੇ।
ਹਾਂ ਚਲੋ।